ਸੋਹਣਾ ਚਿਹਰਾ ਨਹੀਂ, ਦਿਲ ਸੋਹਣਾ ਹੋਣਾ ਚਾਹੀਦਾ ਹੈ। ਇਹ ਸਿਰਫ ਇੱਕ ਲਾਈਨ ਨਹੀਂ, ਬਲਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕ ਬਾਹਰੀ ਸੁੰਦਰਤਾ ਨੂੰ ਵਧੇਰੇ ਤਰਜੀਹ ਦਿੰਦੇ ਹਨ, ਪਰ ਅਸਲੀ ਖੂਬਸੂਰਤੀ ਤਾਂ ਇੱਕ ਇਨਸਾਨ ਦੇ ਦਿਲ ਵਿੱਚ ਹੁੰਦੀ ਹੈ। ਜੇਕਰ ਦਿਲ ਸੋਹਣਾ ਹੋਵੇ ਤਾਂ ਇਨਸਾਨ ਦੀ ਹਰ ਗੱਲ ਸੋਹਣੀ ਲੱਗਦੀ ਹੈ, ਚਾਹੇ ਉਹ ਚਿਹਰੇ ਨਾਲ ਕਿੰਨਾ ਵੀ ਆਮ ਹੋਵੇ। ਸੋਹਣੇ ਚਿਹਰੇ ਉਮਰ ਦੇ ਨਾਲ ਫਿੱਕੇ ਪੈ ਜਾਂਦੇ ਹਨ, ਪਰ ਇੱਕ ਸੋਹਣਾ ਦਿਲ ਕਦੇ ਵੀ ਬੁੱਢਾ ਨਹੀਂ ਹੁੰਦਾ। ਉਹ ਪਿਆਰ, ਇਮਾਨਦਾਰੀ, ਨੇਕ ਦਿਲੀ ਅਤੇ ਸੱਚਾਈ ਨਾਲ ਭਰਿਆ ਹੋਇਆ ਹੁੰਦਾ ਹੈ। ਐਸਾ ਦਿਲ ਨਾ ਸਿਰਫ ਆਪਣੇ ਲਈ, ਸਗੋਂ ਹੋਰ ਲਈ ਵੀ ਚਮਕਦਾ ਹੈ। ਜਿਵੇਂ ਚੰਦ ਦੀ ਰੋਸ਼ਨੀ ਰਾਤ ਦੇ ਹਨੇਰੇ ਨੂੰ ਰੌਸ਼ਨ ਕਰਦੀ ਹੈ, ਉਸੇ ਤਰ੍ਹਾਂ ਸੋਹਣਾ ਦਿਲ ਦੁਨੀਆ ਵਿੱਚ ਪਿਆਰ ਅਤੇ ਭਰੋਸਾ ਫੈਲਾਉਂਦਾ ਹੈ। ਕਈ ਵਾਰ ਅਸੀਂ ਕਿਸੇ ਦੇ ਚਿਹਰੇ 'ਤੇ ਜਾਦੂ ਵਿੱਚ ਫਸ ਜਾਂਦੇ ਹਾਂ, ਪਰ ਜਦੋਂ ਉਹਨਾਂ ਦੀ ਹਕੀਕਤ ਜਾਣਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਚਿਹਰੇ ਦੇ ਪਿੱਛੇ ਇੱਕ ਖਾਲੀ ਦਿਲ ਲੁਕਿਆ ਹੋਇਆ ਸੀ। ਦਿਲ ਦੀ ਸੋਹਣਤਾ ਉਹ ਰੌਸ਼ਨੀ ਹੈ ਜੋ ਮੂੰਹ 'ਤੇ ਨਹੀਂ, ਪਰ ਅੱਖਾਂ ਵਿੱਚ, ਬੋਲਾਂ 'ਚ ਅਤੇ ਵਿਵਹਾਰ ਵਿੱਚ ਝਲਕਦੀ ਹੈ। ਸਾਡਾ ਸਮਾਜ ਜੇਕਰ ਸੋਹਣੇ ਦਿਲਾਂ ਨੂੰ ਤਰਜੀਹ ਦੇਣਾ ਸਿੱਖ ਜਾਵੇ ਤਾਂ ਦੁਨੀਆ ਵਿੱਚ ਨਾ ਤਾਂ ਨਫ਼ਰਤ ਰਹੇਗੀ, ਨਾ ਹੀ ਧੋਖਾ। ਸਾਰੇ ਇਨਸਾਨ ਇੱਕ ਦੂਜੇ ਨੂੰ ਇੱਜ਼ਤ, ਪਿਆਰ ਅਤੇ ਹਮਦਰਦੀ ਨਾਲ ਦੇਖਣਗੇ। ਚਿਹਰੇ ਦੀ ਚਮਕ ਕੁਝ ਸਮੇਂ ਲਈ ਹੁੰਦੀ ਹੈ, ਪਰ ਦਿਲ ਦੀ ਚਮਕ ਸਾਰੀ ਉਮਰ ਚਮਕਦੀ ਹੈ। ਸੋਹਣਾ ਦਿਲ, ਸੋਹਣੀ ਸੋਚ ਅਤੇ ਸੋਹਣੇ ਕਰਮ, ਇਹੀ ਅਸਲੀ ਖੂਬਸੂਰਤੀ ਹੈ। ਜਿਸ ਦਾ ਦਿਲ ਸੋਹਣਾ ਹੁੰਦਾ ਹੈ, ਉਹ ਹਰ ਚਿਹਰੇ 'ਤੇ ਰੱਬ ਵੇਖਦਾ ਹੈ। ਚਿਹਰਾ ਤਾਂ ਪੈਦਾਇਸ਼ੀ ਹੁੰਦਾ ਹੈ, ਪਰ ਦਿਲ ਆਪਣੇ ਕਰਮਾਂ ਨਾਲ ਸੋਹਣਾ ਬਣਾਇਆ ਜਾਂਦਾ ਹੈ। ਅਸਲੀ ਇਨਸਾਨੀਅਤ ਉਹੀ ਹੈ ਜਿੱਥੇ ਦਿਲ 'ਚੋਂ ਰੱਬ ਬੋਲਦਾ ਹੋਵੇ। ਚਮਕਦਾਰ ਚਿਹਰਾ ਇੱਕ ਵਾਰ ਠੱਗ ਲੈਂਦਾ ਹੈ, ਪਰ ਚਮਕਦਾਰ ਦਿਲ ਜ਼ਿੰਦਗੀ ਨਿਖਾਰ ਦਿੰਦਾ ਹੈ। ਸਿੱਟਾ: ਸੋਹਣਾ ਚਿਹਰਾ ਵੇਖ ਕੇ ਧੋਖਾ ਖਾਣ ਦੀ ਬਜਾਏ ਇੱਕ ਇਨਸਾਨ ਦੇ ਦਿਲ ਨੂੰ ਸਮਝੋ। ਬਾਹਰੀ ਰੂਪ ਵਿੱਚ ਕੁਝ ਨਹੀਂ, ਜਦ ਤੱਕ ਅੰਦਰੋਂ ਇਨਸਾਨ ਚੰਗਾ ਨਾ ਹੋਵੇ। ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਆਪਣਾ ਦਿਲ ਸੋਹਣਾ ਬਣਾਈਏ ਨੇਕੀ, ਸੱਚਾਈ ਅਤੇ ਪਿਆਰ ਨਾਲ।